ਹਾਲ ਸਾਰਿਆਂ ਨੂੰ, ਕਿਵੇਂ ਹੋ? ਠੀਕ ਠਾਕ ਹੋ? ਪਰਮਾਤਮਾ ਸਾਰਿਆਂ ਨੂੰ ਠੀਕ ਠਾਕ ਰੱਖੇ, ਚੜ੍ਹਦੀ ਕਲਾ 'ਚ ਰੱਖੇ, ਦਿਨ ਦੁੱਗਣੀ ਰਾਤ ਚੌਗਣੀ ਤਰੱਕੀ ਬਖਸ਼ੇ। ਤੇ ਮੈਂ ਖਾ ਕੇ ਹਟੀ ਆਂ ਉਹ ਸ਼ੱਕਰਕੰਦੀ, ਪਤਾ ਨਹੀਂ ਸ਼ੱਕਰਕੰਦੀ ਕਹਿੰਦੇ, ਸ਼ੱਕਰਕੰਦੀ ਹੁੰਦੀ ਆ। ਦਾਲ ਧਰੀ ਹੋਈ ਹੈ ਮੱਠਾਂ ਦੀ, ਮੈਂ ਦੇਖੀ ਦੇਖੋ ਜਿੰਮੂ ਇੱਧਰ ਘਰ ਜਿੰਮਾ ਕੱਲ੍ਹ ਬਿਮਾਰ ਹੋ ਗਿਆ। ਇੱਧਰ ਦੇਖ ਜਿੰਮਾ ਦੇਖਿਆ ਹੈਗਾ, ਜਿੰਮਾ ਜਿੰਮਾ ਦਾ ਠੀਕ ਕਰਨੀ। ਠੰਡ ਹੁਣ ਥੋੜ੍ਹੀ ਜਿਹੀ ਹੋ ਗਈ। ਤੇ ਲਓ ਜੀ, ਮੈਂ ਸੀਟੀ ਧਰ ਚੱਲਦਾ ਦਾਲ ਦੀ, ਦਾਲ ਧਰੀ ਹੋਈ ਮੋਠਾਂ ਦੀ। ਹੁਣ ਇਹ ਨਿਕਲ ਜੂਗੀ ਤੇ ਫਿਰ ਇਹਨੂੰ ਉਹ ਕਰਾਂਗੇ। ਹੂੰ ਜਿੰਮੂ ਕੀ ਕਰਦਾ ਪੁੱਤ? ਆ ਦੇਖਿਆ ਜਿੰਮੂ ਦਾ ਮੈਂ ਚਾਦਰ ਵਿਛਾਈ ਅੱਗੇ ਸਰਦਾਰ ਲੜੀਆਂ ਸੀ, ਕਹਿੰਦੇ ਚਾਦਰਾਂ ਹੀ ਉਹ ਕਰ ਦਿੰਦੀ ਹੈ ਗੰਦੀਆਂ। ਮੈਂ ਕੋਈ ਨਾ, ਵਾਲ ਵੂਲ ਉੱਜੇ ਵੀ ਲੱਗਦੇ ਆ ਨਾ। ਮੈਂ ਕਿਹਾ ਕੋਟਨ ਦੀਆਂ ਨੂੰ ਨਹੀਂ ਲੱਗਦੇ, ਸਗੋਂ ਦੂਜੀਆਂ ਨੂੰ ਲੱਗਦੇ ਗਰਮ ਚਾਦਰਾਂ ਵਿਛਾਈ ਹੁਣ। ਪਰ ਠੰਡੀ ਹੈ, ਅੱਜ ਮੈਂ ਪੈ ਗਈ ਇੱਥੇ ਅੱਜ ਵਿਛਾ ਕੇ। ਜਿੰਮੂ ਇੱਧਰ ਪਿਆ ਸੀ ਤੇ ਪਰ ਠੰਡੀ ਬਹੁਤ ਹੈ। ਤੇ ਹੁਣ ਜਿੰਮੇ ਦੇ ਉੱਤੇ ਦੇ ਦਿੰਦੇ ਆਪਾਂ ਚਾਦਰ। ਦੇਖਿਓ ਚਾਦਰ ਨਾਲ ਇੰਨੀ ਹੋਊਗੀ ਨਾ ਜਿੰਮੂ। ਲੈ ਦੇਖੋ, ਚਾਦਰ ਲੈ ਕੇ ਪੈ ਗਿਆ। ਹੁਣ ਇਹਨੇ ਸੌਂ ਜਾਣਾ, ਫਿਰ ਘਰਾੜੇ ਮਾਰੂਗਾ ਜਿੰਮਾ, ਅੱਖਾਂ ਖੋਲ ਲੈਂਦਾ। ਲੈ ਪੁੱਤ ਮਾਰ ਕੇ ਦੇ। ਚੱਕੋ ਜੀ, ਦੇ ਦੀ ਉੱਤੇ। ਚਲੋ ਦਾਲ ਬਣਦੀ ਹੈ, ਬਸ ਤੜਕਾ ਲਾ ਕੇ ਫਿਰ ਰੋਟੀ ਬਣਾਵਾਂਗੇ। ਮੈਂ ਖਾ ਲਈ ਉਹ ਉਹ ਬਾਹਲੀ ਸਵਾਦ ਹੁੰਦੀ ਉਹਦੇ 'ਚ ਤਾਂ ਕਹਿੰਦੇ ਪ੍ਰੋਟੀਨ ਬਹੁਤ ਹੁੰਦਾ ਵਾ। ਸ਼ੱਕਰਕੰਦੀ ਕੀ ਹੁੰਦੀ ਆ ਉਹ, ਆਲੂਆਂ ਦੀ ਵਰਗੀ ਪਰ ਮਿੱਠੀ ਹੁੰਦੀ ਆ ਇਹ ਉਸੇ ਦਾ ਸਵਾਦ ਹੁੰਦੀ ਹੈ। ਮੈਨੂੰ ਤਾਂ ਵਧੀਆ ਸਵਾਦ ਲੱਗੀ, ਪਰ ਇਹ 'ਚ ਹਵਾ ਨਿਕਲ ਜਾਂਦੀ ਆਪਣੇ ਆਪ ਨਿਕਲੂਗੀ, ਫਿਰ ਇਹਨੂੰ ਬੰਦ ਕਰੂੰਗੀ। ਜਿੰਮੂ ਤੇ ਕੀ ਪਾਇਆ? ਕੋਟ ਪਾਇਆ ਜਿੰਮੂ ਦੇ। ਦੇਖੋ ਇੱਧਰ ਜਿੰਮੂ ਦੇ ਜੈਕਟ, ਮੋਟੂ ਦੇ। ਦੇਖੋ ਜਿੰਮੂ ਦੇ ਜੈਕਟ ਪਾਈ ਹੈ ਨਾ। ਖੜਾ ਹੋ ਜਾ ਚੀਜੀ ਦਾ ਚੀਜ਼ ਖਾਣੀ, ਆ ਜਾ। ਜਦ ਉੱਤਰ ਕੇ ਆ ਗਈ ਨਾ ਉਦੋਂ ਦੇਖਣੀ। ਆ ਜਾ, ਆ ਜਾ, ਆ ਜਾ। ਮੈਂ ਬਣਾਈ ਮੁੱਠਾਂ ਦਾਲ। ਟਾਈਮ ਤਾਂ ਲੱਗਦਾ ਹੈਗਾ ਬਹੁਤ ਦਾਲ ਨੂੰ, ਪਰ ਸਵਾਦ ਕਿਆ ਬਾਤ ਆ, ਬਹੁਤ ਸਵਾਦ ਬਣ ਗਿਆ। ਇਹ ਸਰਦੀਆਂ 'ਚ ਹੀ ਬਣਦੀ ਨਾ, ਗਰਮ ਹੁੰਦੀ ਆ। ਲਈ ਜੀ, ਮੈਂ ਤੜਕੇ ਵਾਸਤੇ ਕੱਟ ਲਈ ਪਿਆਜ਼। ਹੁਣ ਮਿਰਚ ਇਹ 'ਚ ਪਾਉਂਦੇ ਨੇ ਚਾਰ ਹਰੀ ਮਿਰਚ। ਅਮਰੂਦ ਪਏ ਸੀ, ਦੇਖੇ ਹੀ ਨਹੀਂ। ਹਰੀਆਂ ਮਿਰਚਾਂ ਆ ਪਈਆਂ।
ਆ ਨਾ ਕਿਸੇ ਦੇ ਅਖੰਡ ਪਾਠ ਪ੍ਰਕਾਸ਼ ਸਾਡੀ ਗਲੀ 'ਚ, ਤੇ ਮੁੰਡਿਆਂ ਨੇ ਕਰਾਇਆ। ਹੁਣ ਮਾਂ ਦਾ ਤਾਂ ਆਪਰੇਸ਼ਨ, ਪਹਿਲਾਂ ਮਾਂ ਦਾ ਆਪਰੇਸ਼ਨ ਕਰਾਇਆ ਪੰਜ ਛੇ ਦਿਨ ਪਹਿਲਾਂ, ਥੋੜ੍ਹੀ ਜਿਹੀ ਔਖੀ ਜ਼ਿਆਦਾ ਸੀ, ਪਤਾ ਨਹੀਂ ਗਿੱਟੇ 'ਚ ਕੋਈ ਪ੍ਰੋਬਲਮ ਆ, ਅੱਡੀ 'ਚ, ਮੈਨੂੰ ਤਾਂ ਕੱਲ੍ਹ ਪਤਾ ਲੱਗਿਆ। ਅਤੇ ਹੁਣ ਨਿਆਣਿਆਂ ਨੇ, ਜਵਾਕਾਂ ਨੇ ਵਿਚਾਰਿਆਂ ਨੇ, ਮੁੰਡਿਆਂ ਨੇ, ਦੋਨੇ ਮੈਰਿਡ ਹੈ, ਅਤੇ ਉਹ ਕਰਾਇਆ ਪਾਠ ਹੈ ਨਾ। ਅਤੇ ਪਰਮਾਤਮਾ ਦਿੰਦਾ ਵੱਧ ਹੈ। ਮੈਂ ਕਹਿੰਦੀ ਹਾਂ ਨਿਆਣੇ ਲੋਕਾਂ ਦੇ ਸੱਚੇ ਇੰਨੇ ਉਹ ਆ ਵੀ ਦੇਖ ਲਾ, ਨਾ ਮਾਂ ਪਿਓ ਨੂੰ ਪੁੱਠਾ ਸਿੱਧਾ ਬੋਲਣਾ, ਜਿਵੇਂ ਕਈ ਬਹੁਤ ਗੰਦੇ ਆ ਕਈ ਤਾਂ। ਹੂੰ ਮਾਂ ਪਿਓ ਦੀ ਇੱਛਾ ਪੂਰੀ ਕਰਦੇ ਆ। ਮੈਨੂੰ ਦੱਸੀ ਸੀ ਉਹਦੀ ਮਾਂ, ਕਹਿੰਦੀ ਮੇਰੇ ਮਨ 'ਚ ਸੀ। ਮੈਂ ਕਿਹਾ ਵੀ ਤੈਨੂੰ ਕੀ ਨਾ ਉਹਦਾ, ਉਹਨੂੰ ਕਿਹਾ ਵੀ ਮੈਂ ਮੇਰੇ ਮਨ 'ਚ ਨਾ ਪਾਠ ਕਰਾਉਣ ਦਾ ਕਦੋਂ ਦਾ ਹੂੰ ਅਤੇ ਕਹਿੰਦਾ ਕੋਈ ਨਾ ਮੰਮੀ ਕਰਾ ਲੈਂਦੇ ਆਪਾਂ। ਦੇਖ ਲਾ ਕਰਾ ਲਏ, ਨਿਆਣੇ ਕਮਾਈ ਵੀ ਕਰਦੇ ਆ। ਅੱਛਾ, ਮਾਂ ਪਿਓ ਨੂੰ ਤੰਗ ਵੀ ਨਹੀਂ ਕਰਦੇ। ਹੁਣ ਸਾਨੂੰ ਆਹ ਚਾਹੀਦਾ, ਸਾਨੂੰ ਉਹ ਚਾਹੀਦਾ, ਨਾ ਨੋਹਾਂ ਕਰਨ, ਨੋਹਾਂ ਬੜੀਆਂ ਸਿਆਣੀਆਂ ਦੋਨੇ। ਇਹ ਘਰਾਣੇ ਦੀਆਂ ਹੁੰਦੀਆਂ, ਇਹਨਾਂ ਨੂੰ ਘਰਾਣੇ ਦੀਆਂ ਕਹਿੰਦੀ ਆ, ਜਿਹੜਾ ਵਧੀਆ ਰਹਿਣ ਕੁੜੀਆਂ। ਐਵੇਂ ਤਾਂ ਲੋਕ ਘਰਾਣੇ ਨੂੰ ਤਰਸਦੇ, ਘਰਾਣੇ ਦਾ ਬਹੁਤ ਫਰਕ ਹੁੰਦਾ ਹੈ ਨਾ। ਹੂੰ ਇਹ ਜਿਹੜੀਆਂ ਬੋਲਦੀਆਂ ਜਾਂ ਜਿਹੜੀਆਂ ਹੁਣ ਬਾਹਰ ਜਾ ਕੇ ਕਨੇਡਾ ਕਨੂਡਾ 'ਚ ਛੱਡੀ ਜਾਂਦੀਆਂ, ਉਹ ਘਰਾਣੇ ਦੀਆਂ ਥੋੜ੍ਹੀ ਆ। ਉਹਦਾ ਲੋਕ ਸਿਰਫ ਇੱਕ ਬਣਾਇਆ ਹੋਇਆ ਵੀ ਬਾਹਰ ਜਾਊਗੀ, ਸਾਨੂੰ ਸੱਦੂਗੀ, ਅਸੀਂ ਪੈਸਾ ਲਾ ਦਿੰਦੇ ਹਾਂ, ਪਰ ਇਹ ਘਰਾਣੇ ਦੀਆਂ ਨਹੀਂ ਹੁੰਦੀਆਂ। ਅੱਗੇ ਲੋਕਾਂ ਨੇ ਤਲਾਕ ਕਿਉਂ ਨਹੀਂ ਹੁੰਦੇ? ਅੱਗੇ ਲੋਕ ਦੇਖ ਕੇ ਟਣਕਾ ਕੇ ਰਿਸ਼ਤਾ ਲੈਂਦੇ ਸੀ, ਥੋੜ੍ਹੀ ਘਣੀ ਰਿਸ਼ਤੇਦਾਰੀ ਮਿਲਦੀ ਹੁੰਦੀ ਸੀ ਅਤੇ ਪਤਾ ਲੱਗਦਾ ਸੀ ਭਾਈ ਕਿਵੇਂ ਆ ਬੰਦੇ, ਹੈ ਨਾ। ਅਤੇ ਜਿਹੜੇ ਬੰਦੇ ਤੁਸੀਂ ਇੱਕ ਦੇਖੋ ਵੀ ਉਹ ਕੁੜੀਆਂ ਜੇ ਮਰਜ਼ੀ ਆ ਟਿਕ ਜਾਂਦੀਆਂ। ਹੂੰ ਪਹਿਲਾਂ ਵੀ ਮਾੜਾ ਮੋਟਾ ਕੋਈ ਕੋਈ ਨਾ ਕੋਈ ਹੋ ਸੀਗੇ ਲਵ ਮੈਰਿਜ, ਲਵ ਮੈਰਿਜਾਂ ਸੀਗੀਆਂ, ਕੋਰਟ ਮੈਰਿਜਾਂ ਹੋ ਜਾਂਦੀ ਸੀ ਹੁੰਦੀਆਂ, ਪਰ ਉਹ ਐਂ ਸੀ ਵੀ ਉਹ ਘਰਾਣੇ ਦੀਆਂ ਸੀ ਜਿਹੜੀਆਂ ਟਿਕ ਜਾਂਦੀਆਂ ਸੀ ਫਿਰ ਵੀ। ਹੂੰ ਅਤੇ ਹੁਣ ਤਾਂ ਬਸ ਇੱਕ ਕਰਦੀਆਂ ਦੂਜੇ ਉਹਨੂੰ ਛੱਡ ਕੇ ਦੂਜਾ ਕਰ ਲੈਂਦਾ, ਜਾਂ ਜ਼ਮੀਨਾਂ ਜਾਇਦਾਦਾਂ ਹੁਣ ਇਹਦੇ ਕੋਲੇ ਤਾਂ ਅਸੀਂ ਇਹਦੇ ਰਵਾਂਗੇ। ਹੁਣ ਤਾਂ ਇਹੀ ਆ ਚੱਲਦਾ। ਚਲੋ ਭੁਗਤਣੀ ਆਪੇ, ਆਪਾਂ ਨੂੰ ਕੀ। ਜਦੋਂ ਕਰਾਉਂਦੇ ਜਿਹੜੇ ਲਵ ਮੈਰਿਜ ਜਾਂ ਕੋਰਟ ਮੈਰਿਜ ਕਰਾਉਂਦੇ ਆ, ਭੁਗਤਣਗੇ ਵੀ, ਹੈ ਨਾ। ਹੁਣ ਇੰਨੀਆਂ ਮਾਵਾਂ ਰੋਂਦੀਆਂ, ਕਈ ਮਾਂ ਪਿਓ ਨੂੰ ਵੀ ਤੜਾ ਦਿੰਦੀਆਂ, ਹੈ ਨਾ, ਅਤੇ ਆਪ ਵੀ ਨਹੀਂ ਰਹਿੰਦੀਆਂ। ਹੂੰ ਅਤੇ ਜਾਂ ਤੇਰੇ ਕੋਲ ਜ਼ਮੀਨ ਹੋਵੇ, ਉਹ ਆਪਦੇ ਨਾਲ ਵਾ ਜਾਂ ਮੇਰੇ ਨਾਲ ਵਾ, ਫੇਰ ਕਰਾਵਾਂਗੇ, ਰਵਾਂਗੇ ਤੇਰੇ। ਇਹ ਕੁਛ ਚੱਲਦਾ ਹੁਣ। ਵਾਕਈ ਗੱਲ ਸਹੀ ਹੈ। ਕਿੰਨ ਗੱਲਾਂ ਕਰਦੇ ਸੀ, ਕਹਿੰਦੇ ਐਵੇਂ ਨਹੀਂ ਘਰਾਣੇ ਨੂੰ ਲੋਕ ਤਰਸਦੇ, ਘਰਾਣੇ ਦੀਆਂ ਕੁੜੀਆਂ ਹੋਣ, ਖਾਨਦਾਨ ਹੋਵੇ ਕੋਈ ਚੱਜ ਦਾ, ਹੈ ਨਾ। ਖਾਨਦਾਨੀ ਕੁੜੀਆਂ ਨਹੀਂ ਇਹ ਜਿਹਾ ਕੁਛ ਕਰਦੀਆਂ। ਤੇ ਮੈਂ ਤੜਕਾ ਤੜਕਾ ਮੈਂ ਜਿਹੜਾ ਸੀ ਆਪਣਾ ਧਨੀਆ ਸੀ ਘਰ ਦਾ ਬੀਜਿਆ ਹੋਊਗਾ, ਇਸ ਵਿੱਚ ਪਾਤਾ। ਅਤੇ ਹੁਣ ਆਪਾਂ ਤੜਕਾ ਲਾ ਕੇ ਮੈਂ ਹੁਣ ਇਹ 'ਚ ਜੀਰਾ ਪਾਉਂਦੀ ਹਾਂ ਅਤੇ ਮੈਂ ਹਰੀ ਮਿਰਚ ਅਤੇ ਪਿਆਜ਼, ਹੁਣ ਮੈਂ ਜੀਰਾ ਪਾਇਆ ਹੈ ਜੀ, ਜੀਰਾ ਠੀਕ ਹੈ। ਲਓ ਜੀ, ਆਵਾਜ਼ ਵਾਲੀ ਆਉਂਦੀ, ਮੈਂ ਦਰਵਾਜ਼ਾ ਬੰਦ ਕਰ ਲਿਆ ਸੀ। ਆ ਦੇਖੋ ਇੱਥੇ ਧਨੀਆ, ਧਨੀਆ ਬਾਹਲਾ ਹੋਇਆ ਪਿਆ, ਦੇਖੋ ਕਿੰਨਾ ਸਾਰਾ। ਕੱਪੜੇ ਅੱਜ ਧੋਤੇ, ਚਾਦਰ ਫਿਰ ਵੀ ਜਗ੍ਹਾ ਹੈ ਨਹੀਂ ਸੁਕਾਉਣ ਨੂੰ, ਆਵਾਜ਼ ਜ਼ਿਆਦਾ ਆਉਂਦੀ ਹੈ। ਪਾਠ ਚੱਲਦਾ ਨਾ, ਅਖੰਡ ਪਾਠ ਹੈ, ਕੱਲ੍ਹ ਦਾ ਪ੍ਰਕਾਸ਼ ਹੋਇਆ ਪਿਆ। ਇੰਨਾ ਖਰਚ ਕੀਤਾ ਮੁੰਡਿਆਂ ਨੇ ਸੱਚੀ। ਉਹ ਕਹਿੰਦੇ ਕੋਈ ਗੱਲ ਨਹੀਂ, ਸਾਡੇ ਮਾਂ ਪਿਓ ਦੀ ਇੱਛਾ ਹੈ। ਕੱਲ੍ਹ ਅੱਜ ਗੱਲਾਂ ਕਰੀ ਜਾਂਦੇ ਸੀ ਜੀ, ਸਾਡੇ ਡੋਗੀ ਨੇ ਘੁਮਾ ਕੇ ਲੈ, ਕਹਿੰਦੇ ਜੀ ਮਾਂ ਮੰਮੀ ਦੀ ਇੱਛਾ ਸੀਗੀ, ਮੰਮੀ ਕੋਲ ਕਰਾਉਣਾ ਕਹਿੰਦੇ, ਤੇ ਅਸੀਂ ਮੰਮੀ ਨੇ ਕਿਹਾ ਸੀ ਆਪਰੇਸ਼ਨ, ਮੰਮੀ ਪਰ ਔਖੀ ਸੀ। ਫਿਰ ਅਸੀਂ ਦਿਨ ਵੀ ਧਰ ਲਏ, ਕਾਰਡ ਛਪਾ ਲਏ ਸੀ, ਫਿਰ ਮੰਮੀ ਦਾ ਆਪਰੇਸ਼ਨ ਵਿੱਚ ਹੀ ਕਰਾ ਲਿਆ। ਪਰਮਾਤਮਾ ਇਹੋ ਜਿਹੇ ਘਰ ਘਰ ਹੀ ਦੇ ਬੱਚੇ। ਜੀ ਆਪਣਾ ਤੜਕਾ ਗਿਆ ਬਣ ਬਸ, ਹੁਣ ਮੈਂ ਆਟਾ ਗੁੰਨੂੰਗੀ, ਆਟਾ ਗੁੰਨ ਕੇ ਰੋਟੀ ਬਣਾਉਂਗੀ। ਤੇ ਜਿੰਮੇ ਜਿੰਮਾ ਘਰ ਅੱਜ ਮਾੜਾ ਜਿਹਾ ਸੈੱਟ ਹੈ, ਪਰ ਅੱਜ ਇਹਨੂੰ ਫਿਰ ਵੀ ਖਾਣ ਨੂੰ ਘੱਟ ਦਿੱਤਾ। ਅੱਜ ਮੈਂ ਨਾ ਪਿਛਲੇ ਸਾਲ ਮੈਂ ਔਨਲਾਈਨ ਮੰਗਾਇਆ ਸੀ ਕੋਟ, ਇਹ ਹੁਣ ਮੈਂ ਕਹਿੰਦਾ ਪਾ ਕੇ ਪੈ ਜਾ ਕਰੂੰਗੀ। ਇਹ ਤੇ ਕਿਹੜਾ ਧਨੀਆ ਵੀ ਚਾਹੁੰਦੇ, ਇਹ ਤਾਂ ਸਿੱਧਾ ਹੀ ਹੈ। ਪਤਾ ਕੀ, ਰਾਤ ਨੂੰ ਕਈ ਵਾਰ ਉੱਤੋਂ ਕੱਪੜਾ ਲੈ ਜਾਂਦਾ, ਫਿਰ ਇਹ ਠੰਡ ਮੰਨਦੀ। ਹੁਣ ਪਈ ਹੈ, ਕੋਈ ਚੱਕਰ ਨਹੀਂ, ਪਈ ਰਹੂਗੀ ਬਿਨਾਂ ਕੱਪੜੇ ਤੋਂ। ਭਾਲੂ ਬਹੂ ਬੂ ਜਦੋਂ ਇਹਨੂੰ ਬਾਹਰ ਕੱਢਿਆ ਤੇ ਉੱਥੇ ਬਾਹਰਲੇ ਡੋਗੀ ਇਹਨਾਂ ਨੂੰ ਬਹੁਤ ਭੌਂਕਣਾ, ਉਹ ਇਹਨੂੰ ਕੁਛ ਨਹੀਂ ਕਹਿੰਦੇ। ਦੇਖੀ ਇਹਦੇ ਮਗਰੋਂ ਹੀ ਨਹੀਂ ਖਹਿੜਾ ਛੱਡਣਾ ਉਹਨਾਂ ਨੇ, ਵੀ ਪਤਾ ਨਹੀਂ ਕੀ ਆ ਗਿਆ, ਭਾਲੂ ਜਿਹਾ ਲੱਗਦਾ ਸੀ। ਮੇਰਾ ਤੜਕਾ ਗਿਆ ਬਣ, ਲਓ ਜੀ ਆਪਾਂ ਤੜਕਾ ਪਾ ਲਈਏ ਵਿੱਚ। ਤੇ ਮੈਂ ਆ ਧਰਿਆ ਹੋਇਆ ਗਰਮ ਪਾਣੀ, ਗਰਮ ਪਾਣੀ ਪੀਵਾਂਗੇ। ਮੇਰੇ ਤਾਂ ਸਿਰ ਬਹੁਤ ਜ਼ਿਆਦਾ ਦੁਖੀ ਜਾਂਦਾ, ਪਤਾ ਨਹੀਂ ਤਾਂ ਠੰਡ ਜ਼ਿਆਦਾ ਹੋ ਗਈ, ਕੀ ਚੱਕਰ ਹੈ। ਠੰਡ ਤਾਂ ਇੰਨੀ ਵੀ ਜ਼ਿਆਦਾ ਨਹੀਂ, ਮੈਂ ਤਾਂ ਸਿਰ ਸਾਰਾ ਦਿਨ ਉਹ ਰੱਖਦੀ ਹਾਂ। ਤੇ ਗਰਮ ਪਾਣੀ ਫਿਰ ਪੀਂਦੇ ਹਾਂ। ਚਲੋ ਹੁਣ ਮੈਂ ਨਾਲੇ ਜਾਗ ਲਾਉਂਦੀ ਹਾਂ ਤੇ ਪਹਿਲਾਂ ਸਰਦਾਰ ਜੀ ਨੂੰ ਦਿੰਦੀ ਹਾਂ ਗਰਮ ਪਾਣੀ। ਤੇ ਮੁੰਡਾ ਸੀ ਉੱਥੇ ਸਾਡੇ ਕੋਲ ਖੜ੍ਹਾ, ਉਹਨਾਂ ਸਾਡੇ ਜਿਹਨਾਂ ਦੇ ਮੈਂ ਕਹਿੰਦੀ ਅਖੰਡ ਪਾਠ, ਉਹਨਾਂ ਦੇ ਪਾਠੀ ਸੀਗਾ। ਤੇ ਉਹ ਸਾਡੇ ਰਮਦਾਸੀ ਸਿੱਖਾਂ ਦਾ ਮੁੰਡਾ ਵਾ, ਪਾਠੀ ਆ, ਬਹੁਤ ਵਧੀਆ ਮੁੰਡਾ ਉਹ, ਬਹੁਤ ਸੋਹਣਾ ਪਾਠ ਕਰਦਾ ਗੁਰਦੁਆਰਾ ਸਾਹਿਬ 'ਚ। ਵਿਸ਼ਵਕਰਮਾ ਸਾਡੇ ਨਾ ਵਿਸ਼ਵਕਰਮਾ ਜੀ ਗੁਰਦੁਆਰਾ ਸਾਹਿਬ, ਉੱਥੇ ਉਹਦੀ ਡਿਊਟੀ। ਇੰਨਾ ਸੋਹਣਾ ਨੇ ਗੱਲਾਂ ਕੀਤੀਆਂ, ਬਹੁਤ ਸਿਆਣੇ ਜਵਾਕ ਲੋਕਾਂ ਦੇ ਕਈ ਤਾਂ। ਟਾਈਮ ਹੋ ਗਿਆ ਸਾਢੇ ਅੱਠ। ਬਸ ਇਹ ਤੋਂ ਬਾਅਦ ਮੈਂ ਦੁੱਧ ਗਰਮ ਕਰਕੇ ਦਿੰਦੀ ਸਰਦਾਰ ਜੀ ਨੂੰ। ਆ ਜਾ ਜਿੰਮੇ, ਚੀਮਾ ਬਾਹਰ ਬੈਠਾ, ਉਹ ਮੁੰਡੇ ਨੂੰ ਆਵਾਜ਼ ਮਾਰ ਲਈ। ਉਹਨਾਂ ਦਾ ਮਾਮੇ ਦੇ ਭੂਆ ਦਾ ਮੁੰਡਾ ਇੱਥੇ ਰਹਿੰਦਾ, ਭੂਆ ਵੀ ਉਹ ਗੁਰਬਾਣੀ ਦਾ ਉਹਨੂੰ ਕੁਛ ਕਹਿਣਾ ਹੋਣਾ। ਕਹਿੰਦਾ ਤੁਸੀਂ ਸਿਖਾ ਦੋਗੇ, ਸੰਥਿਆ ਦੇ ਦੋਗੇ ਵੀ ਘਰੇ ਉਹਨੂੰ ਉਹ ਕਰਦਾ ਵੀ ਮੇਰੇ ਕੋਲ ਟਾਈਮ ਨਹੀਂ ਗਾ। ਕਹਿੰਦਾ ਮੈਂ ਗੁਰਦੁਆਰਾ ਸਾਹਿਬ ਚ ਨਾ ਲੱਗਿਆ ਸੀ। ਜਿੰਮਾ ਉੱਥੇ ਹੀ ਬਹਿ ਗਿਆ ਜਾ ਕੇ। ਲਓ ਜੀ, ਆਪਾਂ ਬਣਾਉਂਦੇ ਚਾਹ। ਚਾਹ ਦੁੱਧ 'ਚ ਹੀ ਪੱਤੀ ਪਾ ਲੈਣੀ, ਚਾਹ ਤਾਂ ਕੀ ਬਣਾਉਂਦੇ ਆ। ਤੇ ਚਲੋ ਜੀ, ਵੀਡੀਓ ਦਾ ਕਰਦੇ ਐਂਡ। ਵੀਡੀਓ ਵਧੀਆ ਲੱਗੀ ਹੋਵੇ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਲਾਈਕ ਕਰੋ ਤੇ।